ਸੋ ਸਮਾਂ ਹੋ ਗਿਆ ਜੀ, ਆਓ ਚਲਦੇ ਹਾਂ Swarn Tehna ਜੀ ਕੋਲ ਤੇ ਪੰਜਾਬ ਦੀ ਖਬਰਸਾਰ ਲੈਣੇ ਹਾਂ। Swarn Tehna ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਬੜੀ ਮਿਹਰਬਾਨੀ ਹਰਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ, ਕੀ ਨੇ ਜੀ ਅੱਜ ਦੀਆਂ ਅਹਿਮ ਖਬਰਾਂ?
ਬਹੁਤ ਮਿਹਰਬਾਨੀ ਜੀ। ਖਬਰਾਂ ਬਹੁਤ ਸਾਰੀਆਂ ਨੇ ਅੱਜ ਪੰਜਾਬ ਦੀਆਂ। ਸਭ ਤੋਂ ਪਹਿਲੀ ਵੱਡੀ ਜਾਣਕਾਰੀ ਤਾਂ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਦੇ 7 ਸਾਥੀਆਂ ਨੂੰ ਪੰਜਾਬ ਦੇ ਵਿੱਚ ਲਿਆਂਦਾ ਜਾ ਰਿਹਾ ਡਿਬਰੂਗੜ੍ਹ ਤੋਂ। ਦਰਬਾਰ ਸਾਹਿਬ ਦੇ ਸੋਨੇ ਦੇ ਪੱਤਰਿਆਂ ਦੀ ਧੁਆਈ ਦਾ ਕੰਮ ਸ਼ੁਰੂ। ਹਿਮਾਚਲ ਪ੍ਰਦੇਸ਼ ਦੇ ਵਿੱਚ ਸੰਤ ਭਿੰਡਰਾਂ ਵਾਲਿਆਂ ਦੇ ਝੰਡੇ ਲਾਹੁਣ ਦੀ ਜਥੇਦਾਰ ਵੱਲੋਂ ਨਿਖੇਧੀ। ਸ਼੍ਰੋਮਣੀ ਕਮੇਟੀ ਪ੍ਰਧਾਨ ਧਾਮੀ ਦਾ ਅਸਤੀਫਾ ਫੇਰ ਨਾਮਨਜ਼ੂਰ। ਅਕਾਲੀ ਆਗੂਆਂ ਨੇ ਭਰਤੀ ਕਮੇਟੀ ਦੀ ਪ੍ਰਕਿਰਿਆ ਤੇ ਸਵਾਲ ਦਾਗੇ। ਥਾਣੇ ਦੇ ਵਿੱਚ 2 ਸਾਲ ਤੋਂ ਵੱਧ ਨਹੀਂ ਰਹਿ ਸਕਣਗੇ ਮੁਨਸ਼ੀ, ਡੀਜੀਪੀ ਨੇ ਕਿਹਾ। ਗੰਜੇਪਣ ਤੋਂ ਛੁਟਕਾਰੇ ਲਈ ਕੈਂਪ ਲਾਉਣ ਵਾਲਿਆਂ ਦੇ ਉੱਤੇ ਪੁਲਿਸ ਕਾਰਵਾਈ। ਤੇ ਆਖਰੀ ਖਬਰ, ਕੇਜਰੀਵਾਲ ਨੇ ਕੀਤਾ ਲੁਧਿਆਣੇ ਵਿੱਚ ਸ਼ਕਤੀ ਪ੍ਰਦਰਸ਼ਨ।
ਜੀ, ਸੋ ਅੰਮ੍ਰਿਤਪਾਲ ਸਿੰਘ ਦੇ ਕਿਹੜੇ ਉਹ ਸਾਥੀ ਨੇ ਜਿਨ੍ਹਾਂ ਨੂੰ ਕਿ ਡਿਬਰੂਗੜ੍ਹ ਜੇਲ੍ਹ ਤੋਂ ਅੰਮ੍ਰਿਤਸਰ ਲਿਆਇਆ ਜਾ ਰਿਹਾ ਜੀ?
ਦੇਖੋ ਜੀ, ਪਹਿਲੀ ਗੱਲ ਤਾਂ ਜਿਹੜੇ 7 ਸਾਥੀ ਨੇ ਉਹਨਾਂ ਦੇ ਵਿੱਚ ਇੱਕ ਹੈਗੇ ਨੇ ਪ੍ਰਧਾਨ ਮੰਤਰੀ ਬਾਜੇਕੇ ਵੀ ਆ, ਕੁਲਵੰਤ ਸਿੰਘ ਰਾਊਕੇ ਵੀ ਆ ਤੇ ਹੋਰ ਵੀ ਹੈਗੇ ਆ। ਇਹਨਾਂ ਦੇ ਉੱਤੇ 2-2 ਸਾਲ ਜਿਹੜੀ ਆ ਉਹ ਆਪਾਂ ਜਾਣਦੇ ਕਿ NSA ਲੱਗੀ ਸੀ, ਪਹਿਲਾਂ 1 ਸਾਲ ਦੀ, ਫਿਰ 1 ਸਾਲ ਵਧਾ ਦਿੱਤਾ ਗਿਆ ਸੀ, ਪਰ ਹੁਣ ਪੰਜਾਬ ਦੀ ਸਰਕਾਰ ਦੇ ਵੱਲੋਂ NSA ਦੇ ਵਿੱਚ ਵਾਧਾ ਕਰਨ ਦੀ ਗੱਲ ਨਹੀਂ ਕਹੀ ਗਈ। ਹੁਣ ਇਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਲੈ ਕੇ ਤੁਰ ਪਈ ਆ ਪੰਜਾਬ ਦੀ ਪੁਲਿਸ ਤੇ ਕੱਲ੍ਹ ਤੱਕ ਸ਼ਾਇਦ ਇਹ ਵਾਪਸ ਆ ਜਾਣਗੇ। ਇਹਨਾਂ ਸੱਤਾਂ ਦੇ ਉੱਤੇ ਹੁਣ ਪੰਜਾਬ ਦੇ ਵਿੱਚ ਜਿਹੜੀ ਉਹ ਕਾਨੂੰਨੀ ਕਾਰਵਾਈ ਹੋਊਗੀ ਅਜਨਾਲੇ ਵਾਲੇ ਥਾਣੇ ਦੇ ਮਾਮਲੇ ਦੇ ਵਿੱਚ। ਤੇ ਅਗਲੀ ਗੱਲ ਇਹ ਜੀ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਰੱਖੇ ਜਾਣਗੇ। ਅੰਮ੍ਰਿਤਪਾਲ ਸਿੰਘ ਤੇ ਉਹਦੇ ਇੱਕ ਦੋ ਹੋਰ ਸਾਥੀ ਆ ਜਿਹੜੇ, ਉਹਨਾਂ ਦੇ ਬਾਰੇ ਹਾਲੇ ਕੋਈ ਫੈਸਲਾ ਨਹੀਂ ਹੋਇਆ, ਕਿਉਂਕਿ 22 ਤਰੀਕ ਨੂੰ ਉਹਨਾਂ ਦੀ ਕੋਰਟ ਦੇ ਵਿੱਚ ਸੁਣਵਾਈ ਹੈਗੀ ਆ, ਉਹਨਾਂ ਦੀ ਤਰੀਕ ਹੈਗੀ ਆ। ਉਸ ਤੋਂ ਬਾਅਦ ਸ਼ਾਇਦ ਉਹਨਾਂ ਬਾਰੇ ਕੋਈ ਫੈਸਲਾ ਹੋ ਜੇ। ਇਹਨੂੰ ਹੁਣ ਕਈ ਤਰ੍ਹਾਂ ਦੀ ਸਿਆਸਤ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ। ਕੁਝ ਕੁ ਲੋਕ ਇਹ ਗੱਲ ਕਹਿੰਦੇ ਵੀ ਇਹ ਪ੍ਰਕਿਰਿਆ ਦਾ ਹਿੱਸਾ ਹੈਗਾ, ਕੁਝ ਕੁ ਲੋਕ ਤਾਂ ਇਹ ਗੱਲ ਕਹਿੰਦੇ ਵੀ ਦਿੱਲੀ ਦੀ ਵੱਡੀ ਧਿਰ ਦੇ ਵੱਲੋਂ ਇਹਨਾਂ ਨੂੰ ਅੱਗੇ ਕਰਕੇ ਤੇ ਹੁਣ ਸ਼੍ਰੋਮਣੀ ਕਮੇਟੀ ਚੋਣਾਂ ਵਾਸਤੇ ਰਾਹ ਬਣਾਇਆ ਜਾ ਰਿਹਾ। ਕੁਝ ਕੁ ਲੋਕ ਇਹ ਗੱਲ ਕਹਿੰਦੇ ਵੀ ਭਾਈ ਇਹ ਤਾਂ ਐਵੇਂ ਹਵਾ ਦੇ ਵਿੱਚੋਂ ਫੜਨ ਵਾਲੀਆਂ ਗੱਲਾਂ, ਪਰ ਇੰਨੀ ਗੱਲ ਜ਼ਰੂਰ ਹੈ ਵੀ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ 7 ਸਾਥੀ ਸ਼ਿਫਟ ਹੋ ਰਹੇ।
ਜਿੱਥੋਂ ਤੱਕ ਅੰਮ੍ਰਿਤਪਾਲ ਸਿੰਘ ਦਾ ਤੁਸੀਂ ਜ਼ਿਕਰ ਕੀਤਾ ਜੀ, ਜਿਹੜਾ ਪਾਰਲੀਮੈਂਟ ਵਿੱਚ ਜਾਣ ਦੀ ਗੱਲ ਹੈਗੀ ਉਹ ਕਿੱਥੇ ਖਲੋਤੀ ਹੋਈ ਹੈ?
ਉਹ ਜੀ ਉਹਨਾਂ ਨੂੰ ਇਜਾਜ਼ਤ ਨਹੀਂ ਮਿਲੀ। ਅੰਮ੍ਰਿਤਪਾਲ ਸਿੰਘ ਜਿਹੜੀ ਛੁੱਟੀ ਆ ਕਿਉਂਕਿ ਉਹ ਲੰਮੇ ਸਮੇਂ ਤੋਂ ਹਾਜ਼ਰ ਨਹੀਂ ਹੋਏ, ਇਸ ਕਰਕੇ ਨਹੀਂ ਹਾਜ਼ਰ ਹੋਏ ਵੀ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਮੌਕਾ ਨਹੀਂ ਮਿਲਿਆ।
ਜੀ,
ਅੰਮ੍ਰਿਤਪਾਲ ਸਿੰਘ ਨੇ ਜੇਲ੍ਹ ਦੇ ਵਿੱਚੋਂ ਬਾਹਰ ਆ ਕੇ ਤੇ ਹਰ ਵਾਰ ਸੈਸ਼ਨ ਦੇ ਵਿੱਚ ਹਿੱਸਾ ਲੈਣ ਦੀ ਮੰਗ ਕੀਤੀ ਸੀ ਪਰ ਉਹ ਮੰਗ ਤਾਂ ਨਹੀਂ ਸਵੀਕਾਰ ਹੋਈ ਵੀ ਸੈਸ਼ਨ ਦੇ ਵਿੱਚ ਹਿੱਸਾ ਲੈਣ ਵਾਲੀ, ਪਰ ਜਿਹੜੀਆਂ ਪਹਿਲੀਆਂ ਗੈਰ ਹਾਜ਼ਰੀਆਂ ਸੀ ਉਹਨੂੰ ਛੁੱਟੀ ਦੇ ਰੂਪ ਦੇ ਵਿੱਚ ਮੰਨ ਲਿਆ ਗਿਆ, ਉਹ ਛੁੱਟੀ ਕਬੂਲ ਕਰ ਲਈ ਗਈ 54 ਦਿਨ ਦੀ।
ਜੀ, ਓਕੇ, ਤੇ ਦਰਬਾਰ ਸਾਹਿਬ ਦੇ ਸੋਨੇ ਦੇ ਪੱਤਰਿਆਂ ਦੀ ਧੁਆਈ ਦਾ ਕੰਮ ਜਿਹੜਾ ਉਹ ਸ਼ੁਰੂ ਹੋ ਗਿਆ ਜੀ। ਕੌਣ ਕਰ ਰਿਹਾ ਜੀ ਇਹ ਕਾਰ ਸੇਵਾ?
ਇਹ ਜੀ ਬਰਮਿੰਘਮ ਤੋਂ ਨਾ ਇੱਕ ਨਿਸ਼ਕਾਮ ਸੇਵਾ ਜਥਾ ਜਿਹੜਾ ਕਿ ਹਰ ਸਾਲ ਹੀ ਦਰਬਾਰ ਸਾਹਿਬ ਦੇ ਵਿੱਚ ਆ ਕੇ ਤੇ ਇੱਥੇ ਦਰਬਾਰ ਸਾਹਿਬ ਦੇ ਸੋਨੇ ਦੇ ਪੱਤਰਿਆਂ ਦੀ ਧੁਆਈ ਦਾ ਕੰਮ ਕਰਦਾ।
ਹੂੰ ਹੂੰ
ਅੱਜ ਤੋਂ ਉਹਨਾਂ ਨੇ ਇਹਦੀ ਸ਼ੁਰੂਆਤ ਫੇਰ ਕੀਤੀ ਹੈ, ਬੜੀ ਵਧੀਆ ਗੱਲ ਆ। ਅਸਲ ਵਿੱਚ ਗੱਲ ਇਹ ਕਿ ਪ੍ਰਦੂਸ਼ਣ ਇੰਨਾ ਤੇ ਇਹਦੇ ਕਰਕੇ ਤੇ ਹਰ ਸਾਲ ਹੀ ਤੇ ਥੋੜੇ ਕੁ ਸਮੇਂ ਬਾਅਦ ਜਿਹੜੇ ਆ ਉਹ ਸੋਨੇ ਦੇ ਪੱਤਰੇ ਜਿਹੜੇ ਉਹ ਕਾਲੋਂ ਦੇ ਵਿੱਚ, ਕਾਲਖ ਦੇ ਵਿੱਚ ਪੈ ਜਾਂਦੇ ਆ, ਉਹਨਾਂ ਦੀ ਚਮਕ ਆ ਜਿਹੜੀ ਉਹ ਖਤਮ ਹੋਣ ਲੱਗਦੀ ਆ, ਜਿਹਦੇ ਕਰਕੇ ਇਹ ਫਿਰ ਯੂਕੇ ਤੋਂ ਜਥਾ ਆ ਕੇ ਤੇ ਉਹ ਫਿਰ ਰੀਠਿਆਂ ਦੇ ਪਾਣੀ ਦੇ ਨਾਲ ਤੇ ਹੋਰ ਜਿਹੜੇ ਦੇਸੀ ਓੜ ਪੋੜ ਦੇ ਨਾਲ ਤਰੀਕਿਆਂ ਦੇ ਨਾਲ ਇਹਦੀ ਧੁਆਈ ਦਾ ਕੰਮ ਕੀਤਾ ਜਾਂਦਾ। ਸੋ ਅੱਜ ਇਹ ਧੁਆਈ ਦਾ ਕੰਮ ਸ਼ੁਰੂ ਕੀਤਾ ਗਿਆ, ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਕੈਮੀਕਲ ਦੀ ਵਰਤੋਂ ਨਹੀਂ ਕੀਤੀ ਜਾਂਦੀ।
ਹੂੰ ਹੂੰ Swarn Tehna ਜੀ, ਹਿਮਾਚਲ ਦੇ ਵਿੱਚ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਕਿ ਕੁਝ ਨੌਜਵਾਨ ਜਿਹੜੇ ਨੇ ਮੋਟਰਸਾਈਕਲਾਂ ਤੇ ਭਿੰਡਰਾਂ ਵਾਲੇ ਦਾ ਝੰਡਾ ਲਾ ਕੇ ਜਿਹੜੇ ਜਾਂਦੇ ਨੇ, ਉਹਨਾਂ ਨੂੰ ਰੋਕਿਆ ਜਾਂਦਾ ਹੈ, ਬਹੁਤ ਕੁਝ ਹੁੰਦਾ ਹੈ ਤੇ ਉਸ ਤੋਂ ਬਾਅਦ ਹੁਣ ਇਸ ਦੀ ਨਿਖੇਧੀ ਕੀਤੀ ਜਾ ਰਹੀ ਹੈ ਜਥੇਦਾਰ ਵੱਲੋਂ। ਕੀ ਚੱਲ ਰਿਹਾ ਹੈ?
ਦੇਖੋ ਜੀ, ਇਹ ਨਿਖੇਧੀ ਕਰਨੀ ਬਣਦੀ ਆ ਕਿਉਂਕਿ ਮੈਂ ਜਿਹੜੀ ਵੀਡੀਓ ਦੇਖੀ ਆ, ਮੇਰਾ ਖਿਆਲ ਵੀ ਉਨੀ ਕੁ ਸਾਡੇ ਪਰਿਵਾਰਕ ਮੈਂਬਰਾਂ ਨੇ ਦੇਖੀ ਹੋਣੀ ਆ। ਮੋਟਰਸਾਈਕਲ ਤੇ ਮੁੰਡੇ ਜਾਂਦੇ ਆ ਤੇ ਉਹਨਾਂ ਦੇ ਮੋਟਰਸਾਈਕਲਾਂ ਦੇ ਉੱਤੇ ਝੰਡੇ ਲੱਗੇ ਹੋਏ ਆ।
ਹੂੰ ਹੂੰ
ਉਹਨਾਂ ਝੰਡਿਆਂ ਦੇ ਵਿੱਚ ਸਿੱਖੀ ਦੇ ਝੰਡੇ ਵੀ ਆ, ਸੰਤ ਭਿੰਡਰਾਂ ਵਾਲਿਆਂ ਦੇ ਝੰਡੇ ਵੀ ਆ। ਤੇ ਉਹ ਜਿਹੜੇ ਲੋਕ ਆ ਉੱਥੇ ਹਿਮਾਚਲ ਪ੍ਰਦੇਸ਼ ਦੇ ਵਿੱਚ ਕੁਝ ਕੁ ਲੋਕ ਉਹਨਾਂ ਝੰਡਿਆਂ ਨੂੰ ਲਾਹ ਰਹੇ ਆ ਤੇ ਪਾੜ ਰਹੇ ਆ ਤੇ ਲੜ ਰਹੇ ਆ, ਤੇ ਹਿਮਾਚਲ ਪ੍ਰਦੇਸ਼ ਦੇ ਪੁਲਿਸ ਮੁਲਾਜ਼ਮ ਵੀ ਖੜੇ ਆ।
ਜੀ
ਹੁਣ ਜਦੋਂ ਵੀਡੀਓ ਬਹੁਤ ਵੱਡੇ ਪੱਧਰ ਤੇ ਵਾਇਰਲ ਹੋਈ ਆ ਤੇ ਉਸ ਤੋਂ ਬਾਅਦ ਅੱਜ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਵੀ ਕਿਹਾ, ਉਹ ਕਹਿੰਦੇ ਜੀ ਅਸੀਂ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਨੂੰ ਵੀ ਇਹ ਗੱਲ ਕਹਿੰਦੇ ਆ ਕਿ ਸਿੱਖਾਂ ਦੀਆਂ ਭਾਵਨਾਵਾਂ ਦੇ ਨਾਲ ਹਿਮਾਚਲ ਦੇ ਵਿੱਚ ਇਵੇਂ ਖਿਲਵਾੜ ਨਹੀਂ ਹੋਣਾ ਚਾਹੀਦਾ ਤੇ ਇਸ ਮਸਲੇ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਵੀ ਪੁਲਿਸ ਕੋਲੇ ਖੜ ਕੇ ਤੇ ਕਿਸ ਤਰੀਕੇ ਨਾਲ ਕੰਮ ਕਰਵਾ ਰਹੀ ਹੈ।
ਹੂੰ ਹੂੰ ਜੀ। ਉਧਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਜੀ ਦਾ ਜਿਹੜਾ ਅਸਤੀਫਾ ਹੈ ਮੁੜ ਤੋਂ ਨਾ ਮਨਜ਼ੂਰ ਕਰ ਦਿੱਤਾ ਗਿਆ।
ਬਿਲਕੁਲ ਜੀ, ਅੱਜ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਹੈ ਤੇ ਇਸ ਮੀਟਿੰਗ ਦੇ ਵਿੱਚ ਅਸਤੀਫਾ ਇੱਕ ਵਾਰ ਫੇਰ ਨਾ ਮਨਜ਼ੂਰ ਕਰ ਦਿੱਤਾ ਗਿਆ ਤੇ ਅੱਜ ਕਮੇਟੀ ਦੇ ਵਿੱਚ ਇੱਕੋ ਹੀ ਗੱਲ ਹੋਈ ਹੈ ਤੇ ਇੱਕੋ ਹੀ ਫੈਸਲਾ ਹੋਇਆ ਤੇ ਉਹ ਹੈਗਾ ਜੀ ਅਸਤੀਫਾ ਨਾ ਮਨਜ਼ੂਰ ਵਾਲਾ।
ਹੂੰ ਹੂੰ
ਤੇ ਅੱਜ ਇਹ ਵੀ ਗੱਲ ਕਹੀ ਹੈ ਇਸ ਕਮੇਟੀ ਦੇ ਮੈਂਬਰਾਂ ਨੇ ਕਿ ਅਸੀਂ ਧਾਮੀ ਸਾਹਿਬ ਦੇ ਘਰ ਜਾ ਕੇ ਤੇ ਉਹਨਾਂ ਨੂੰ ਫੇਰ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣਾ ਅਸਤੀਫਾ ਵਾਪਸ ਲੈ ਲਓ। ਜੇ ਮੇਰੇ ਚੇਤੇ ਦੇ ਵਿੱਚੋਂ ਤਰੀਕ ਨਾ ਤਿਲਕਦੀ ਹੋਵੇ ਤਾਂ ਸ਼ਾਇਦ 28 ਤਰੀਕ ਨੂੰ, 28 ਮਾਰਚ ਨੂੰ ਸ਼੍ਰੋਮਣੀ ਕਮੇਟੀ ਦਾ ਬਜਟ ਹੈ ਜਿਹੜਾ ਪੇਸ਼ ਹੋਣਾ, ਉਹਦੇ ਵਿੱਚ ਜ਼ਰੂਰੀ ਹੁੰਦਾ ਜੀ ਕਿ ਪ੍ਰਧਾਨ ਸਾਹਿਬ ਉੱਥੇ ਹਾਜ਼ਰ ਹੋਣ।
ਜੀ,
ਤੇ ਧਾਮੀ ਸਾਹਿਬ ਇਸ ਤੋਂ ਪਹਿਲਾਂ ਕਹਿ ਚੁੱਕੇ ਜੀ ਕਿ ਮੈਂ ਅਸਤੀਫਾ ਵਾਪਸ ਨਹੀਂ ਲੈਣਾ ਗਾ। ਹੁਣ ਕਮੇਟੀ ਇਹ ਗੱਲ ਕਹਿੰਦੀ ਅਸਤੀਫਾ ਤੁਸੀਂ ਵਾਪਸ ਲੈ ਲਓ ਤੇ ਗੱਲ ਉੱਥੇ ਜੇ ਭੰਬਲ ਭੂਸੇ ਵਾਲੀ ਬਣੀ ਖੜੀ ਹੈ ਜੀ।
ਟਹਿਣਾ ਜੀ, ਕਿਹੜੇ ਅਕਾਲੀ ਆਗੂਆਂ ਨੇ ਜਿਹੜੀ ਭਰਤੀ ਕਮੇਟੀ ਦੀ ਪ੍ਰਕਿਰਿਆ ਤੇ ਸਵਾਲ ਚੁੱਕੇ ਹੈਗੇ ਨੇ?
ਅਸਲ ਦੇ ਵਿੱਚ ਨਾ ਹੁਣ ਅਕਾਲੀ ਦਲ ਦਾ ਨਾਂ ਲੈਣ ਵੇਲੇ ਇਹ ਦੱਸਣਾ ਪੈਂਦਾ ਜੀ ਕਿ ਅਸੀਂ ਕਿਹੜੇ ਅਕਾਲੀ ਦਲ ਦੀ ਗੱਲ ਕਰਦੇ ਹਾਂ, ਕਿਉਂਕਿ ਹੋ ਹੀ ਇੰਨੇ ਗਏ ਆ।
ਹੂੰ ਹੂੰ
ਜਿਹੜੀ ਪਰ ਮੈਂ ਗੱਲ ਕਰਨ ਲੱਗਾ ਜੀ, ਇਹ ਬਾਦਲ ਅਕਾਲੀ ਦਲ ਦੀ ਗੱਲ ਕਰਨ ਲੱਗਾ। ਅੱਜ ਡਾਕਟਰ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ ਤੇ ਕਈ ਹੋਰ ਅਕਾਲੀ ਆਗੂਆਂ ਨੇ ਮਹੱਤਵਪੂਰਨ ਪ੍ਰੈਸ ਕਾਨਫਰੰਸ ਕੀਤੀ ਆ।
ਇਹਦੇ ਵਿੱਚ ਇਹਨਾਂ ਨੇ ਜਿਹੜੀ 5 ਮੈਂਬਰੀ ਕਮੇਟੀ ਦੇ ਵੱਲੋਂ ਕੱਲ੍ਹ ਤੋਂ ਦਰਬਾਰ ਸਾਹਿਬ ਤੋਂ ਭਰਤੀ ਦੀ ਮੁਹਿੰਮ ਸ਼ੁਰੂ ਕੀਤੀ ਜਾਣੀ ਆ, ਉਹਦੇ ਉੱਤੇ ਸਵਾਲ ਖੜੇ ਕੀਤੇ ਆ। ਉਹਨਾਂ ਨੇ ਕਿਹਾ ਜੀ ਕਿ ਜਦੋਂ ਕੋਈ ਪਾਰਟੀ ਬਣੀ ਹੋਵੇ ਤਾਂ ਉਹਦੀ ਭਰਤੀ ਦੀ ਮੁਹਿੰਮ ਆਪਾਂ ਸ਼ੁਰੂ ਕਰਦੇ ਆ ਨਾ, ਪਰ ਇਹ ਦੱਸੋ ਵੀ ਭਾਈ ਜਿਹੜੀ ਇਹ 5 ਮੈਂਬਰੀ ਕਮੇਟੀ ਕੱਲ੍ਹ ਤੋਂ ਭਰਤੀ ਸ਼ੁਰੂ ਕਰੀ, ਇਹਨਾਂ ਦਾ ਕਿਹੜਾ ਅਕਾਲੀ ਦਲ ਆ?
ਹੂੰ ਹੂੰ ਜੀ।
ਇਹ ਅਕਾਲੀ ਦਲ ਦੀ ਭਰਤੀ ਕਰ ਰਹੇ, ਪਰ ਇਹਨਾਂ ਦੇ ਕੋਲ ਰਜਿਸਟ੍ਰੇਸ਼ਨ ਨੰਬਰ ਕਿਹੜੀ ਪਾਰਟੀ ਇਹਨਾਂ ਦੀ ਤਾਂ ਦੱਸਣ। ਅਕਾਲੀ ਦਲ ਤਾਂ ਸਾਡੇ ਕੋਲੇ ਆ, ਇਹਨਾਂ ਦਾ ਕਿਹੜਾ ਅਕਾਲੀ ਦਲ ਹੈ? ਇਹਨਾਂ ਨੇ ਕੋਈ ਪਾਰਟੀ ਰਜਿਸਟਰਡ ਕਰਵਾਈ ਹੈ ਵੀ ਜਿਹਦੀ ਮੈਂਬਰਸ਼ਿਪ ਭਰਤੀ ਕਰ ਰਹੇ ਆ? ਦੂਜੀ ਗੱਲ ਇਹ ਆ ਵੀ ਭਾਈ ਇਹਨਾਂ ਨੇ ਜਿਹੜਾ ਪਰਫਾਰਮਾ ਉਹਦੇ ਉੱਤੇ ਨਾ ਫੋਨ ਨੰਬਰ ਆ, ਨਾ ਐਡਰੈਸ ਆ, ਨਾ ਕੋਈ ਲੋਗੋ ਆ। ਇਹ ਦੱਸੋ ਜੀ ਕਿ ਭਾਈ ਇਹ ਫਿਰ ਕੀ ਭਰਤੀ ਕਾਹਦੀ ਕਰਨ ਲੱਗੇ ਆ? ਤੀਜੀ ਗੱਲ ਇਹ ਜਿਹੜੀ ਮੈਂਬਰਸ਼ਿਪ ਭਰਤੀ ਦੇ ਵਿੱਚ ਪੈਸੇ ਆਉਣਗੇ ਉਹਨਾਂ ਕਿਹੜੇ ਅਕਾਊਂਟ ਦੇ ਵਿੱਚ ਪਾਉਣਗੇ, ਕੀ ਮਕਸਦ ਹੋਊਗਾ, ਇਹਦੇ ਬਾਰੇ ਵੀ ਦੱਸਿਆ ਜਾਵੇ। ਸੋ ਅੱਜ ਉਹਨਾਂ ਨੇ ਤਿੱਖੇ ਸ਼ਬਦ ਕਵਾਰ ਕੀਤੇ ਆ।
ਹੂੰ ਹੂੰ
ਉਹਨਾਂ ਨੇ ਕਿਹਾ ਜੀ ਕਿ ਦਿੱਲੀ ਦੇ ਇਸ਼ਾਰੇ ਦੇ ਉੱਤੇ ਇਹ ਸਾਰਾ ਕੁਝ ਇਹਨਾਂ ਲੋਕਾਂ ਦੇ ਵੱਲੋਂ ਕੀਤਾ ਜਾ ਰਿਹਾ। ਪਰ ਦੂਜੇ ਪਾਸੇ ਹੁਣੇ ਹੁਣੇ ਚਰਨਜੀਤ ਸਿੰਘ ਬਰਾੜ ਹੋਰਾਂ ਦਾ ਬਿਆਨ ਆਇਆ, ਉਹ ਕਹਿੰਦੇ ਵੀ ਦੇਖੋ ਭਰਤੀ ਮੁਹਿੰਮ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਲੈਣਾ ਚਾਹੀਦਾ। ਇਹ ਉਹ ਲੋਕ ਆ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਤੋਂ ਜਾਰੀ ਹੁਕਮਨਾਮਿਆਂ ਨੂੰ ਵੀ ਟਿੱਚ ਜਾਣਿਆ ਤੇ ਇਹਨਾਂ ਲੋਕਾਂ ਦੀ ਹੁਣ ਕੋਈ ਸੁਣ ਕੇ ਨਹੀਂ ਰਾਜੀ।
ਜੀ। ਕੀ ਕਾਰਨ ਦੱਸੇ ਜਾ ਰਹੇ ਨੇ ਜੀ ਪੰਜਾਬ ਦੇ ਡੀਜੀਪੀ ਵੱਲੋਂ ਕਿ ਹੁਣ ਮੁਨਸ਼ੀ ਜਿਹੜੇ ਨੇ ਹੁਣ 2 ਸਾਲ ਤੋਂ ਵੱਧ ਨਹੀਂ ਰਹਿਣਗੇ ਕਿਸੇ ਥਾਣੇ ਦੇ ਵਿੱਚ?
ਦੇਖੋ ਜੀ, ਗੱਲ ਇਹ ਕਿ ਜਿਹੜੇ ਥਾਣੇ ਆ ਨਾ, ਉਹਨਾਂ ਦੇ ਵਿੱਚ ਬਹੁਤ ਵਾਰ ਮੈਂ ਦੇਖਿਆ ਵੀ ਕਈ ਕਈ ਸਾਲਾਂ ਤੱਕ ਲਗਾਤਾਰ ਹੀ ਤੇ ਪਤਾ ਲੱਗਦਾ ਜੀ ਕਿ ਇੱਥੇ ਇੱਕ ਥਾਣੇ ਦੇ ਵਿੱਚ ਮੁਨਸ਼ੀ ਜਾਂ SHO ਜਾਂ ਪ੍ਰਸ਼ਾਸਨਿਕ ਹੋਰ ਅਦਾਰਿਆਂ ਦੇ ਵਿੱਚ ਬੰਦੇ ਬੈਠੇ ਰਹਿੰਦੇ ਆ, ਉਹਨਾਂ ਦੇ ਵਿੱਚੋਂ ਕਈ ਮਹੀਨੇ ਮੂਹਨੇ ਵੀ ਲੈਣ ਲੱਗ ਜਾਂਦੇ ਆ ਕਿਉਂਕਿ ਭੇਤੀ ਹੋ ਜਾਂਦੇ ਇਲਾਕੇ ਦੇ। ਸੋ ਅੱਜ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਹੋਰਾਂ ਨੇ ਗੱਲ ਕਹੀ ਆ ਕਿ ਹਰ 2 ਸਾਲ ਬਾਅਦ ਥਾਣਿਆਂ ਦੇ ਮੁਨਸ਼ੀ ਬਦਲ ਦਿੱਤੇ ਜਾਇਆ ਕਰਨਗੇ।
ਹੂੰ ਹੂੰ
ਉਹਨਾਂ ਨੇ ਗੱਲ ਕਹੀ ਹੈ ਕਿ ਮੁਨਸ਼ੀ ਕਿਸੇ ਵੀ ਥਾਣੇ ਦੇ ਵਿੱਚ 2 ਸਾਲ ਤੋਂ ਵੱਧ ਨਹੀਂ ਰਹੂਗਾ ਇੱਕ ਥਾਣੇ 'ਚ।
ਜੀ।
ਤੇ ਜਿਹੜੇ ਬਾਕੀ SHO, inspector ਆ, ਕੋਈ ਹੋਰ ਜਿਹੜੇ ਪੁਲਿਸ ਅਧਿਕਾਰੀ ਆ, ਇਹਨਾਂ ਦੀ ਪਰਖ 3 ਵਰਿਆਂ ਤੇ ਆਧਾਰਿਤ ਹੋਇਆ ਕਰੂਗੀ ਵੀ ਭਾਈ 3 ਵਰਿਆਂ 'ਚ ਇਹਨਾਂ ਨੇ ਕੀ ਕੀ ਕੀਤਾ ਆਪਣੇ ਥਾਣੇ ਦੇ ਵਿੱਚ ਰਹਿੰਦਿਆਂ, ਕਿੰਨੇ ਤਸਕਰ ਫੜੇ ਆ, ਕਿੰਨੇ ਸਮਾਜ ਵਿਰੋਧੀ ਅਨਸਰ ਫੜੇ ਆ, ਕੀ ਕੀ ਕੁਝ ਇਹਨਾਂ ਨੇ ਇਨਸਾਫ ਦੇ ਲਈ ਕੀਤਾ। ਇਹਨਾਂ ਦੀ ਬਦਲੀ ਜਾਂ ਨਾ ਬਦਲੀ ਉਹ 3 ਸਾਲ ਦੀ ਕਾਰਗੁਜ਼ਾਰੀ ਦੇ ਉੱਤੇ ਆਧਾਰਿਤ ਹੋਇਆ ਕਰੂਗੀ।
ਕੈਂਪ ਤਾਂ ਲਾਇਆ ਗਿਆ ਸੀ ਜੀ ਇੱਕ ਗੰਜੇਪਨ ਤੋਂ ਜਿਹੜੇ ਸ਼ਿਕਾਰ ਨੇ ਲੋਕ, ਉਹਨਾਂ ਦੀ ਮਦਦ ਕਰਨ ਲਈ, ਪਰ ਉੱਥੇ ਪੁਲਿਸ ਕਾਰਵਾਈ ਕਰ ਦਿੱਤੀ ਗਈ। ਕਿੱਥੇ ਵਾਪਰਿਆ ਇਹ ਸਭ ਕੁਝ, ਕੀ ਹੋਇਆ ਜੀ?
ਇਹ ਜੀ ਅਸਲ ਦੇ ਵਿੱਚ ਸੰਗਰੂਰ ਦੇ ਵਿੱਚ ਵਾਪਰਿਆ ਤੇ ਇੱਥੇ ਹੁਣ ਇਹ ਬੜੀ ਵੱਡੀ ਖਬਰ ਬਣੀ ਕਿਉਂਕਿ ਨਾ ਅੱਜ ਕੱਲ੍ਹ ਹੈਗਾ ਜੀ ਰੀਲਾਂ ਦਾ ਦੌਰ, ਲੋਕ ਰੀਲਾਂ ਵੇਖੀ ਜਾਂਦੇ।
ਹੂੰ ਹੂੰ
ਮੈਂ ਤਾਂ ਰੀਲਾਂ ਵੇਖ ਕੇ ਕਦੇ ਕਦੇ ਸੋਚਦਾ ਹੁੰਦਾ ਵੀ ਸਾਰਾ ਪੰਜਾਬ ਹੀ ਵੈਦ ਬਣ ਗਿਆ। ਕੋਈ ਕਹੀ ਜਾਂਦਾ ਤੜਕੇ ਉੱਠ ਕੇ ਜੀਰੇ ਵਾਲਾ ਪਾਣੀ ਪੀ ਲਓ, ਦੂਜਾ ਕਹਿੰਦਾ ਬਿਲਕੁਲ ਨਾ ਪੀਓ, ਤੀਜਾ ਕਹਿੰਦਾ ਜੇਕਰ ਤੁਸੀਂ ਖੜੇ ਹੋ ਕੇ ਪਾਣੀ ਪੀਤਾ ਗੋਡੇ ਦੁਖਣ ਲੱਗਣਗੇ, ਕੋਈ ਕਹਿੰਦਾ ਬਹਿ ਕੇ ਪਾਣੀ ਪੀਤਾ ਤਾਂ ਦੁਖਣ ਲੱਗਣਗੇ, ਕੋਈ ਕਹਿੰਦਾ ਮੱਛੀ ਖਾਇਆ ਕਰੋ, ਕੋਈ ਕਹਿੰਦਾ ਬਿਲਕੁਲ ਨਾ ਖਾਇਆ ਕਰੋ, ਕੋਈ ਕਹਿੰਦਾ ਵੀ ਘਰੇਲੂ ਓੜ ਪੋੜ ਐਂ ਕਰ ਲਓ, ਕੋਈ ਕਹਿੰਦਾ ਵੀ ਐਂ ਬਿਲਕੁਲ ਨਾ ਕਰੋ।
ਹੂੰ
ਵੀ ਇਸ ਤਰੀਕੇ ਦੇ ਨਾਲ। ਪਰ ਇਹ ਨਾ ਰੀਲਾਂ ਵਾਇਰਲ ਹੋ ਰਹੀਆਂ ਪੰਜਾਬ ਦੇ ਵਿੱਚ ਕਿ ਭਾਈ ਗੰਜਿਆਂ ਦੇ ਸਿਰ ਦੇ ਉੱਤੇ ਲੇਪ ਲਾਇਆ ਜਾਂਦਾ ਤੇ ਉਹ ਵਾਲ ਉੱਗਦੇ ਆ।
ਹੂੰ ਹੂੰ
ਇਹ ਸੰਗਰੂਰ ਦੇ ਵਿੱਚ ਇੱਕ ਮੰਦਿਰ ਦੇ ਵਿੱਚ ਇਹ ਨਾ ਕੈਂਪ ਲੱਗਾ ਸੀਗਾ।
ਉਹ ਜਿਹੜਾ ਕੈਂਪ 'ਚ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ, ਕਿਉਂਕਿ ਚਲੋ ਵਾਲ ਝੜਨ ਦੀ ਸਮੱਸਿਆ ਜਾਂ ਵਾਲ ਬਿਲਕੁਲ ਲਹਿ ਜਾਣ ਦੀ ਸਮੱਸਿਆ, ਡਿੱਗ ਪੈਣ ਦੀ ਸਮੱਸਿਆ ਤਾਂ ਹੁੰਦੀ ਆ, ਪਰ ਉੱਥੇ ਲੋਕ ਗਏ ਤੇ ਉਹਨਾਂ ਨੇ ਲੇਪ ਲਵਾਇਆ ਸਿਰ ਦੇ ਵਿੱਚ। ਉਹ ਕਹਿੰਦੇ ਹੁੰਦੇ ਲੇਪ ਲਾਉਣ ਵਾਲੇ ਕਿ ਤੁਸੀਂ ਭਾਈ ਘਰੇ ਜਾ ਕੇ ਆਪਦਾ ਸਿਰ ਧੋ ਲਿਓ ਤੇ ਹਫ਼ਤੇ ਦੇ ਵਿੱਚ ਵਾਲ ਆਉਣੇ ਸ਼ੁਰੂ ਹੋ ਜਾਣਗੇ।
ਜੀ।
ਉਹ ਵਾਲ ਤਾਂ ਨਹੀਂ ਆਏ, ਪਰ ਅੱਖਾਂ ਜਾਣ ਵਾਲੀ ਗੱਲ ਬਣ ਗਈ, ਕਿਉਂਕਿ ਉਹਨਾਂ ਨੂੰ ਇਨਫੈਕਸ਼ਨ ਹੋ ਗਈ, ਉਹਨਾਂ ਨੂੰ ਅਲਰਜੀ ਹੋ ਗਈ, ਉਹਨਾਂ ਦੀਆਂ ਅੱਖਾਂ ਬੁਰਾ ਹਾਲ ਹੋ ਗਿਆ, ਕਿਸੇ ਨੂੰ ਸਿਹਤ ਦੀ ਕੋਈ ਸਮੱਸਿਆ ਆ ਗਈ, ਕਿਸੇ ਨੂੰ ਕੋਈ ਸਮੱਸਿਆ ਆ ਗਈ। ਤੇ ਹੁਣ ਪੁਲਿਸ ਦੇ ਵੱਲੋਂ ਸ਼ਿਕਾਇਤ ਦੇ ਆਧਾਰ ਦੇ ਉੱਤੇ ਕੈਂਪ ਲਾਉਣ ਵਾਲੇ ਤੇ ਕੈਂਪ ਲਵਾਉਣ ਵਾਲੇ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਜੀ।
ਕੇਜਰੀਵਾਲ ਸਾਹਿਬ ਦੀ ਲੁਧਿਆਣਾ ਜਿਹੜੀ ਫੇਰੀ ਸੀ, ਕਿਵੇਂ ਰਹੀ ਜੀ?
ਕੇਜਰੀਵਾਲ ਸਾਹਿਬ ਨੇ ਕੱਲ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਇੱਕ ਬੜੀ ਵੱਡੀ ਰਾਹਤ ਦਿੱਤੀ ਹੈ ਜੀ।
ਹੂੰ ਹੂੰ
ਅੰਮ੍ਰਿਤਸਰ ਦੇ ਵਿੱਚ ਉਹਨਾਂ ਨੂੰ ਪੱਤਰਕਾਰਾਂ ਨੇ ਪੁੱਛਿਆ ਵੀ ਸੁਣਨ ਦੇ ਵਿੱਚ ਆਉਂਦਾ ਜੀ ਕਿ ਪੰਜਾਬ ਦਾ ਮੁੱਖ ਮੰਤਰੀ ਬਦਲਿਆ ਜਾਣਾ, ਕਿਆ ਕਹੋਗੇ? ਉਹ ਕਹਿੰਦੇ ਜੀ ਕਿ ਬਿਲਕੁਲ नहीं बदले जाएंगे, 3 साल से यही मुख्यमंत्री है, आगे के 2 साल भी यही रहेंगे और आगे के 5 साल भी भगवंत मान ही रहेंगे और उसके आगे के 5 साल भी भगवंत मान रहेंगे।
ਹੂੰ ਹੂੰ
ਮੈਂ ਕਿਹਾ ਲਓ ਜੀ, 15 ਸਾਲਾਂ ਦੀ ਗੱਲ ਤਾਂ ਪੱਕੀ ਹੋ ਗਈ ਹੈ।
ਜੀ।
ਜਿਵੇਂ ਸੁਖਬੀਰ ਬਾਦਲ ਕਹਿੰਦੇ ਹੁੰਦੇ ਸੀ ਰਾਜ ਕਰਾਂਗੇ 25 ਸਾਲ, ਤੇ ਭਾਈ 15 ਸਾਲ ਦੀ ਮੈਂ ਕਿਹਾ ਗੱਲ ਤਾਂ ਇਹਨਾਂ ਨੇ ਵੀ ਕਰਤੀ ਆ।
ਹੂੰ ਹੂੰ
ਖੈਰ, ਅੱਜ ਹੈਬੋਵਾਲ ਦੇ ਵਿੱਚ ਗਏ ਸੀਗੇ ਕੇਜਰੀਵਾਲ ਹੋਰੀ। ਇਹਨਾਂ ਨੇ ਇੱਥੇ ਅਸਲ ਦੇ ਵਿੱਚ ਤਾਂ ਸ਼ਕਤੀ ਪ੍ਰਦਰਸ਼ਨ ਹੀ ਕੀਤਾ, ਕਿਉਂਕਿ ਸੰਜੀਵ ਅਰੋੜਾ ਇਹਨਾਂ ਦੀ ਪਾਰਟੀ ਦੇ ਰਾਜ ਸਭਾ ਦੇ ਮੈਂਬਰ ਉਮੀਦਵਾਰ ਬਣਾਏ ਆ। ਹਾਲਾਂਕਿ ਹਾਲੇ ਤੱਕ ਚੋਣ ਦਾ ਐਲਾਨ ਨਹੀਂ ਹੋਇਆ ਵੀ ਕਿੰਨੀ ਤਰੀਕ ਨੂੰ, ਕਿਹੜੇ ਮਹੀਨੇ, ਕਦੋਂ ਵੋਟਾਂ ਪੈਣੀਆਂ, ਪਰ ਇਹ ਜੀ ਆਮ ਆਦਮੀ ਪਾਰਟੀ ਨੇ ਆਪਦਾ ਪੱਤਾ ਸੁੱਟਤਾ। ਇਹਨਾਂ ਨੇ ਕਿਹਾ ਜੀ ਕਿ ਦੇਖੋ, ਸਾਡੀ ਪਾਰਟੀ ਨੂੰ 3 ਸਾਲ ਹੋ ਗਏ, ਅਸਲ ਦੇ ਵਿੱਚ ਕੱਲ 3 ਸਾਲ ਪੂਰੇ ਹੋਏ ਜੀ ਆਮ ਆਦਮੀ ਪਾਰਟੀ ਨੂੰ ਪੰਜਾਬ 'ਚ ਸਰਕਾਰ ਬਣਾਇਆ।
ਜੀ।
ਇਹਨਾਂ ਨੇ ਕਿਹਾ ਜੀ ਕਿ ਅਸੀਂ ਨਸ਼ੇ ਖਤਮ ਕੀਤੇ, ਅਸੀਂ ਆਹ ਵੀ ਕੰਮ ਕੀਤੇ, ਅਸੀਂ ਆਹ ਵੀ ਕੰਮ ਕੀਤੇ। ਇਹਨਾਂ ਨੇ ਆਹ ਗਿਣਾਏ ਇੱਕ ਤਾਂ। ਫਿਰ ਇਹਨਾਂ ਨੇ ਗੱਲ ਕਹੀ ਹੈ ਜੀ ਕਿ ਦੇਖੋ, ਇੱਥੇ ਸੰਜੀਵ ਅਰੋੜਾ ਨੂੰ ਜਿਤਾਇਓ ਤੇ ਭਾਈ ਬਹੁਤ ਕਮਾਲ ਹੋਊਗੀ। ਤੇ ਮੈਨੂੰ ਇਹ ਵੀ ਪਤਾ ਲੱਗਾ ਜੀ ਸੰਜੀਵ ਅਰੋੜਾ ਨੂੰ ਵੋਟਾਂ ਤੋਂ ਪਹਿਲਾਂ ਹੀ ਮੰਤਰੀ ਬਣਾਉਣ ਦੀ ਤਿਆਰੀ ਆ ਹਫ਼ਤੇ ਖੰਡ ਦੇ ਵਿੱਚ, ਤਾਂ ਜੋ ਲੋਕਾਂ ਨੂੰ ਇਹ ਗੱਲ ਦੱਸੀ ਜਾ ਸਕੇ ਵੀ ਤੁਸੀਂ ਹੁਣ ਇਹਨੂੰ ਐਮਐਲਏ ਬਣਾ ਦਿਓ, ਅਸੀਂ ਇਹਨੂੰ ਮੰਤਰੀ ਬਣਾਤਾ ਪਹਿਲਾਂ ਹੀ।
ਹੂੰ ਹੂੰ ਜੀ। ਸਪੀਕਰ ਸੰਧਵਾਂ ਨੇ ਕੇਂਦਰੀ ਸਿੱਖਿਆ ਮੰਤਰੀ ਨੂੰ ਇੱਕ ਚਿੱਠੀ ਲਿਖੀ ਹੈ ਜੀ, ਉਸ ਵਿੱਚ ਕੀ ਕਿਹਾ ਗਿਆ ਉਹਨਾਂ ਨੇ?
ਇਹ ਜੀ ਸਪੀਕਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਆ, ਪੰਜਾਬ ਵਿਧਾਨ ਸਭਾ ਦੇ ਸਪੀਕਰ, ਇਹਨਾਂ ਨੇ ਕੇਂਦਰੀ ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਨੂੰ ਚਿੱਠੀ ਲਿਖੀ ਆ।
ਹੂੰ ਹੂੰ
ਇਹਦੇ ਵਿੱਚ ਇਹ ਗੱਲ ਕਹੀ ਆ ਵੀ NCERT ਦੇ ਵੱਲੋਂ ਜਿਹੜੀ ਪ੍ਰਕਾਸ਼ਿਤ ਆ ਪੰਜਾਬੀ ਦੀ ਕਿਤਾਬ ਪੰਜਾਬੀ ਪ੍ਰਾਇਮਰੀ ਪੰਜਾਬੀ ਕਾਇਦਾ, ਇਹਦੇ ਵਿੱਚ ਬਹੁਤ ਸਾਰੀਆਂ ਗਲਤੀਆਂ। ਇਹ ਕਿਤਾਬ ਆਂਗਣਵਾੜੀ ਦੇ ਵਿੱਚ ਲਾਉਣ ਦੇ ਲਈ ਆ। ਇਹਦੇ ਵਿੱਚ ਜਿਵੇਂ ਪੰਜਾਬੀ ਵਰਣਮਾਲਾ ਨੂੰ ਸਹੀ ਊੜੇ ਦੀ ਥਾਂ ਤੇ ਆੜੇ ਤੋਂ ਸ਼ੁਰੂ ਕੀਤਾ ਗਿਆ, ਇਹਦੇ ਵਿੱਚ ਬੁਨਿਆਦੀ ਗਲਤੀਆਂ ਬਹੁਤ ਸਾਰੀਆਂ ਜਿਹੜੀਆਂ ਕਿ ਵਿਦਿਆਰਥੀਆਂ ਨੂੰ ਗੁੰਮਰਾਹ ਕਰ ਸਕਦੀਆਂ। ਸੋ ਉਹਨਾਂ ਨੇ ਕਿਹਾ ਜੀ ਕਿ ਇਸ ਕਿਤਾਬ ਦੇ ਵਿਚਲੀਆਂ ਗਲਤੀਆਂ ਦੀ ਸੁਧਾਈ ਕੀਤੀ ਜਾਵੇ ਤੇ ਫੇਰ ਇਹ ਭੇਜੀ ਜਾਵੇ ਜੀ।
ਜੀ, ਤੇ ਫਾਈਨਲੀ ਜੀ, SIT ਨੇ ਮੁੜ ਤੋਂ ਮਜੀਠੀਆ ਨਾਲ ਮੁਲਾਕਾਤ ਕੀਤੀ ਹੈ ਜੀ, ਪੁੱਛਗਿੱਛ ਕੀਤੀ ਹੈ?
ਬਿਲਕੁਲ ਜੀ ਬਿਲਕੁਲ, ਅੱਜ 7-8 ਘੰਟੇ ਜਿਹੜੀ ਉਹ ਪੁੱਛਗਿੱਛ ਕੀਤੀ ਹੈਗੀ ਬਿਕਰਮ ਸਿੰਘ ਮਜੀਠੀਆ ਦੇ ਕੋਲੋਂ SIT ਨੇ, ਤੇ ਕੱਲ੍ਹ ਨੂੰ ਫੇਰ ਬੁਲਾਇਆ ਜੀ। 8 ਘੰਟੇ ਪੁੱਛਗਿੱਛ ਹੋਈ ਆ ਪਟਿਆਲਾ ਦੇ ਵਿੱਚ ਪੁਲਿਸ ਲਾਈਨ ਦੇ ਵਿੱਚ, ਤੇ ਪਤਾ ਲੱਗਾ ਜੀ ਕਿ 2021 ਦੇ ਡਰੱਗ ਮਾਮਲੇ ਦੇ ਵਿੱਚ ਪੁੱਛਗਿੱਛ ਹੋਈ ਆ ਤੇ ਹੁਣ ਕੱਲ੍ਹ ਨੂੰ ਫੇਰ ਬੁਲਾਇਆ ਗਿਆ। ਤੇ ਬਿਕਰਮ ਸਿੰਘ ਮਜੀਠੀਆ ਨੇ 8 ਘੰਟੇ ਪੁੱਛਗਿੱਛ ਤੋਂ ਬਾਅਦ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਹੈ। ਇਹ ਗੱਲ ਕਹੀ ਵੀ ਸੂਬੇ ਦੀ ਸਰਕਾਰ ਦੇ ਅੰਦਰ ਮੇਰੇ ਪ੍ਰਤੀ ਭਾਵਨਾ ਕੀ ਹੈ, ਸਾੜਾ ਕੀ ਹੈ, ਗੱਲ ਸਿਰਫ ਇਹ ਆ, ਇਹ ਤਾਂ ਐਡੀ ਕੋਈ ਗੱਲ ਹੈ ਨਹੀਂ ਸੀ।
ਤੇ ਫਾਈਨਲੀ ਜੀ, ਮੌਸਮ ਦਾ ਕੀ ਹਾਲ ਹੈ ਪੰਜਾਬ 'ਚ?
ਮੌਸਮ ਪੰਜਾਬ ਦੇ ਵਿੱਚ ਗਰਮ ਹੈ ਜੀ। ਪੰਜਾਬ ਦੇ ਵਿੱਚ 30 ਤੋਂ ਉੱਤੇ ਟੈਂਪਰੇਚਰ ਹੋ ਗਿਆ ਤੇ ਵੈਸੇ ਪੰਜਾਬ ਦੇ ਵਿੱਚ ਆਉਂਦੇ 2-3 ਦਿਨ ਬੱਦਲਵਾਈ ਰਹਿਣ ਦੀ ਆਸ ਹੈ, ਮੀਂਹ ਪੈਣ ਦੀ ਆਸ ਹੈ। ਜੇ ਮੀਂਹ ਪੈ ਵੀ ਗਿਆ ਤੇ ਤਾਂ ਵੀ ਤਪਸ਼ ਨੂੰ ਬਹੁਤਾ ਰੋਕਣ ਦੇ ਅਸਾਰ ਨਹੀਂ ਹੈਗੇ ਆ ਮੈਂ ਖਬਰ ਪੜ੍ਹੀ ਜੀ, ਇੱਧਰ ਰਾਜਸਥਾਨ ਦੇ ਵੱਲ ਤੇ ਝਾਰਖੰਡ ਦੇ ਵੱਲ ਤਾਂ 38 ਤੋਂ ਲੈ ਕੇ 40 ਡਿਗਰੀ ਵੀ ਟੈਂਪਰੇਚਰ ਹੋ ਗਿਆ।
ਜੀ। ਹੂੰ ਹੂੰ
ਤੇ ਟੈਂਪਰੇਚਰ ਲਗਾਤਾਰ ਵੱਧ ਰਿਹਾ ਤੇ ਇਸ ਵੇਲੇ ਜਦੋਂ ਮੈਂ ਤੁਹਾਡੇ ਨਾਲ ਖਬਰਾਂ ਦੀ ਸਾਂਝ ਪਾ ਰਿਹਾ ਤੇ ਬਾਹਰ ਤਾਰੇ ਨਿਕਲੇ ਤੇ ਮੌਸਮ ਬਿਲਕੁਲ ਸਾਫ਼ ਹੈ ਜੀ।
Swarn Tehna ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ੍ਹ ਮੁੜ ਤੋਂ ਸਾਂਝ ਪਾਉਂਦੇ ਹਾਂ ਤੇ ਆਪਣੇ ਸਰੋਤਿਆਂ ਨਾਲ ਗੱਲਬਾਤ ਕਰਦੇ ਹਾਂ। ਧੰਨਵਾਦ।
ਬਹੁਤ ਮਿਹਰਬਾਨੀ ਜੀ, ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ, ਸ਼ੁਕਰੀਆ।
Thank you.